ਯਾਦ ਰੱਖਿਓ, ਇਸ ਸਰਦੀ ਦੀ ਰੁੱਤ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਮਨ ਦੇ ਅੰਦਰ ਪਿਆਸ ਪੈਦਾ ਹੋਈ। ਰੁੱਤ ਸਰਦ ਅਡੰਬਰੋ ਅਸੂ ਕਤਕੇ ਹਰ ਪਿਆਸ ਜੀਓ, ਖੁਜੰਤੀ ਦਰਸ਼ਨ ਫਿਰਤ ਕਬ ਮਿਲੀਏ ਗੁਣਤਾਸ ਜੀਓ, ਬਿਨ ਕੰਤ ਪਿਆਰੇ ਨਹਿ ਸੁਖ ਸਾਰੇ, ਹਾਰ ਕੰਗਣ ਤ੍ਰਿਗ ਬਨਾ, ਸੁੰਦਰ ਸੁਜਾਨ ਚਤਰ ਬੇਤੀ, ਸਾਸ ਬਿਨ ਜੈਸੇ ਤਨਾ। ਹੁਣ ਮਨ ਦੇ ਵਿੱਚ ਪ੍ਰੇਮ ਦਾ ਉਛਾਲਾ ਪੈਦਾ ਹੋਇਆ, ਪਿਆਸ ਪੈਦਾ ਹੋਈ। ਜਿਵੇਂ ਗਰਮੀਆਂ ਦੇ ਵਿੱਚ ਪਿਆਸ ਪੈਦਾ ਹੁੰਦੀ ਹੈ, ਮਨੁੱਖ ਬਹਿਬਲ ਹੋ ਜਾਂਦਾ ਵੀ ਮੈਨੂੰ ਪਾਣੀ ਮਿਲੇ। ਉਹ ਤਾਂਘ ਪੈਦਾ ਹੋਈ, ਉਹ ਪ੍ਰੇਮ ਦਾ ਉਛਾਲਾ ਪੈਦਾ ਹੋਇਆ, ਮੈਂ ਮਾਲਕ ਨੂੰ ਮਿਲਾਂ। ਕਿਉਂਕਿ ਜਦੋਂ ਤਾਂਘ ਪੈਦਾ ਹੁੰਦੀ ਫਿਰ ਮਨੁੱਖ ਉਸ ਤਾਂਘ ਦੇ ਕਾਰਨ ਅੱਗੇ ਕਾਰਜ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਖੋਜੰਤੀ ਦਰਸ਼ਨ ਫਿਰਤ ਕਬ ਮਿਲੀਏ ਗੁਣਤਾਸ ਜੀਓ। ਉਹ ਗੁਣਾਂ ਦਾ ਖਜ਼ਾਨਾ ਮਾਲਕ ਜਿਹੜਾ ਹੈ ਉਹ ਕਿਵੇਂ ਮਿਲੇ, ਉਹਨੂੰ ਖੋਜਣ ਵਾਸਤੇ ਜਿਹੜਾ ਸੀ ਜੀਵ ਇਸਤਰੀ ਤੁਰ ਪਈ। ਕਿਉਂਕਿ ਬਿਨ ਕੰਤ ਪਿਆਰੇ ਨਹਿ ਸੁਖ ਸਾਰੇ, ਹਾਰ ਕੰਗਣ ਧ੍ਰਿਗ ਬਨਾ। ਬਿਨਾਂ ਪਤੀ ਤੋਂ ਜਿਹੜਾ ਜੀਵਨ ਦੇ ਅੰਦਰ ਸੁੱਖ ਹੈ ਉਹਦਾ ਵੀ ਆਨੰਦ ਨਹੀਂ ਮਾਣਿਆ ਜਾ ਸਕਦਾ। ਤੇ ਜਿਹੜੇ ਹਾਰ ਸ਼ਿੰਗਾਰ ਨੇ, ਹਾਰ ਕੰਗਣ ਧ੍ਰਿਗ ਬਨਾ, ਉਹ ਵੀ ਫਟਕਾਰ ਯੋਗ ਨੇ। ਕੰਗਣ ਪਹਿਨੇ ਹੋਏ, ਹਾਰ ਪਹਿਨੇ ਹੋਏ, ਉਹ ਵੀ ਸਤਿਗੁਰੂ ਮਹਾਰਾਜ ਕਹਿੰਦੇ ਨੇ ਉਹ ਲਾਹਣਤ ਹੈ, ਉਹ ਫਿਟਕਾਰ ਯੋਗ ਹੈ। ਤੇ ਜੀਵ ਮਨੁੱਖ ਭਾਵੇਂ ਕਿੰਨਾ ਵੀ ਸੁੰਦਰ ਹੋਵੇ, ਸਿਆਣਾ ਹੋਵੇ, ਚਤਰ ਹੋਵੇ, ਤਤ ਬੇਤਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਪਰ ਸਤਿਗੁਰ ਕਹਿਣ ਲੱਗੇ ਪਰਮੇਸ਼ਰ ਦੀ ਯਾਦ ਤੋਂ ਬਿਨਾਂ ਇਸ ਤਰ੍ਹਾਂ ਏ ਜਿਵੇਂ ਸਾਹ ਤੋਂ ਬਿਨਾਂ ਤਨ ਹੁੰਦਾ ਏ। ਤੇ ਸਾਹ ਤੋਂ ਬਿਨਾਂ ਤਨ ਆਪ ਜੀ ਜਾਣਦੇ ਹੋ, ਜਿਹਨੂੰ ਆਪਾਂ ਮਿਰਤਕ ਕਹਿ ਦਿੰਦੇ ਹਾਂ। ਸਤਿਗੁਰ ਮਹਾਰਾਜ ਕਹਿਣ ਲੱਗੇ ਪਰਮੇਸ਼ਰ ਦੀ ਯਾਦ, ਉਹਦੇ ਪ੍ਰਤੀ ਤਾਂਘ ਜਿਹੜੀ ਹੈ ਉਹ ਪੈਦਾ ਹੋਣੀ ਚਾਹੀਦੀ ਹੈ। ਸਤਿਗੁਰ ਤੇ ਇੱਥੋਂ ਤੱਕ ਕਹਿੰਦੇ ਵੀ ਉਹ ਮਿਰਤਕ ਦੇ ਸਮਾਨ ਹੈ, ਭਾਵੇਂ ਕਿ ਉਹ ਮਨੁੱਖ ਸੁੰਦਰ ਹੋਵੇ, ਚਤਰ ਹੋਵੇ, ਉੱਚੀ ਜਾਤ ਦਾ ਹੋਵੇ, ਧਨਵੰਤ ਹੋਵੇ, ਆਪਣੇ ਮੁਖ ਤੋਂ ਬੜੀਆਂ ਸਿਆਣੀਆਂ ਗੱਲਾਂ ਕਰਦਾ ਹੋਵੇ, ਪਰ ਉਹਦੇ ਹਿਰਦੇ ਦੇ ਅੰਦਰ ਜੇ ਮਾਲਕ ਦੇ ਪ੍ਰੀਤ ਨਹੀਂ ਹੈ ਤੇ ਸਤਿਗੁਰ ਕਹਿਣ ਲੱਗੇ ਉਹ ਤੇ ਮਿਰਤਕ ਦੇ ਸਮਾਨ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪ੍ਰਮਾਤਮਾ ਦੀ ਪ੍ਰੀਤ ਨਹੀਂ ਹੈ ਤੇ ਸਤਿਗੁਰ ਕਹਿਣ ਲੱਗੇ ਉਹ ਤੇ ਮਿਰਤਕ ਦੇ ਸਮਾਨ ਹੈ। ਜੀਵਨ ਦੇ ਅੰਦਰ ਸਾਰੇ ਸੁੱਖ ਹੋਵਣ, ਜੀਵਨ ਦੇ ਅੰਦਰ ਹਰੇਕ ਰੰਗ ਮਾਣਦਾ ਹੋਵੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਮੰਦਰ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੈ ਸੁਖ ਮਾਣਦਾ ਕਿਛ ਨਾਹੀ ਵਸੂਰੇ, ਸੋ ਪ੍ਰਭ ਚਿੱਤ ਨ ਆਵਈ ਬਿਸਟਾ ਕੇ ਕੀੜੇ। ਸਤਿਗੁਰ ਮਹਾਰਾਜ ਕਹਿੰਦੇ ਸਾਰੇ ਸੁੱਖ ਮਾਣਦਾ ਹੋਵੇ ਤੇ ਫਿਰ ਇੱਥੇ ਹੀ ਨਹੀਂ, ਬੜੇ ਸੁੰਦਰ ਮਕਾਨਾਂ ਦੇ ਵਿੱਚ, ਮਹਿੰਗੇ ਮਕਾਨਾਂ ਵਿੱਚ ਰਹਿੰਦਾ ਹੋਵੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮੋਤੀ ਹੀਰੇ ਜੜੇ ਹੋਵਣ, ਬੜੇ ਮਹਿੰਗੇ ਮਾਨੋ ਸੋਨੇ ਦੇ ਮਹਿਲ ਹੋਵਣ, ਉਹਦੇ ਵਿੱਚ ਸੁਗੰਧੀ ਵਾਸਤੇ ਚੰਦਨ ਦਾ ਲੇਪਨ ਕੀਤਾ ਹੋਵੇ, ਤੇ ਫਿਰ ਨਾਲ ਕਹਿੰਦੇ ਮਨ ਇੱਛਾ ਸੁੱਖ ਮਾਣਦਾ। ਇੱਕ ਤੇ ਸੁੱਖ ਆਮ ਹੈ, ਪਰ ਜਿਹੜਾ ਮਨ ਚਾਹਵੇ ਵੀ ਮੈਂ ਆਹ ਇੱਛਾ ਹੈ ਮੇਰੀ, ਇਹ ਸੁੱਖ ਮੈਨੂੰ ਚਾਹੀਦਾ ਹੈ, ਉਹ ਵੀ ਮਾਣਦਾ ਹੋਵੇ। ਜਿਵੇਂ ਕੱਪੜੇ ਤੇ ਅਸੀਂ ਰੋਜ਼ ਪਹਿਨਦੇ ਹਾਂ, ਪਰ ਮਨ ਦੀ ਇੱਛਾ ਹੁੰਦੀ ਵੀ ਆਹ ਕੱਪੜਾ ਜਿਹੜਾ ਹੈ ਨਾ ਬਹੁਤ ਸੁੰਦਰ ਹੈ, ਇਹਦੀ ਮੇਰੀ ਇੱਛਾ ਮੈਂ ਪਹਿਨਾਂ। ਇਸੇ ਤਰ੍ਹਾਂ ਸੁੱਖ ਵੀ ਜਿਹੜੇ ਨੇ ਨਾ ਉਹ ਮਾਣਨੇ ਜਿਹੜਾ ਮਨ ਦੀ ਇੱਛਾ ਹੋਵੇ। ਮਨ ਇੱਛਾ ਸੁੱਖ ਮਾਣਦਾ ਕਿਛ ਨਾਹੀ ਬਸੂਰੇ। ਬਸੂਰੇ ਦਾ ਮਤਲਬ ਹੁੰਦਾ ਤੌਖਲਾ, ਚਿੰਤਾ, ਕੋਈ ਚਿੰਤਾ ਵੀ ਨਾ ਹੋਵੇ। ਆ ਸਾਰਾ ਕੁਝ ਮਾਣਦਿਆਂ ਹੋਇਆਂ ਵੀ ਸਤਿਗੁਰ ਕਹਿਣ ਲੱਗੇ ਸੋ ਪ੍ਰਭ ਚਿੱਤ ਨਾ ਆਵਈ ਬਿਸਟਾ ਕੇ ਕੀੜਾ। ਬਿਸਟਾ ਕਹਿੰਦੇ ਨੇ ਗੰਦਗੀ ਨੂੰ, ਕੀੜੇ ਦਾ ਮਤਲਬ ਕੀੜਾ। ਜੇ ਮਾਲਕ ਦੀ ਯਾਦ ਨਹੀਂ ਤੇ ਸਤਿਗੁਰ ਕਹਿਣ ਲੱਗੇ ਉਹ ਤੇ ਬਿਸਟਾ ਦਾ, ਗੰਦ ਦਾ ਕੀੜਾ ਏ, ਭਾਵੇਂ ਸਾਰੇ ਸੁੱਖ ਮਾਣਦਾ ਏ। ਦੂਜੇ ਪਾਸੇ ਸਤਿਗੁਰ ਜੀ ਨੇ ਇੱਕ ਇਹੋ ਜਿਹੀ ਤਸਵੀਰ ਵੀ ਸਾਡੇ ਸਨਮੁਖ ਰੱਖ ਦਿੱਤੀ ਕਿ ਮਨੁੱਖ ਦੇ ਕੋਲ ਕੁਝ ਵੀ ਨਾ ਹੋਵੇ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਣ ਕਿਸ ਸ਼ਾਕ ਨਾ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸਤਿਗੁਰ ਕਹਿਣ ਲੱਗੇ ਉਹਦੇ ਕੋਲੋਂ ਰਹਿਣ ਵਾਸਤੇ ਚੰਗਾ ਮਕਾਨ ਨਾ ਹੋਵੇ, ਟੁੱਟੀ ਜਿਹੀ ਝੌਂਪੜੀ ਹੋਵੇ, ਮੀਂਹ ਬਾਅਦ ਵਿੱਚ ਆਵੇ ਚੋਣ ਪਹਿਲਾਂ ਲੱਗ ਪਵੇ, ਇਹੋ ਜਿਹੀ ਹੋਵੇ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਉਹਦੇ ਪਹਿਨੇ ਹੋਏ ਕੱਪੜੇ ਵੀ ਛਿੱਜੇ ਹੋਏ ਫਾਟੇ ਹੋਵਣ, ਨਾ ਉਹਦੀ ਕੋਈ ਉੱਚੀ ਜਾਤ ਹੋਵੇ, ਨਾ ਉਹਦੀ ਕੁੱਲ ਹੋਵੇ, ਜਾਤ ਨਾ ਪਾਤ ਨਾ ਆਦਰੋ, ਉਹਨੂੰ ਕੋਈ ਆਦਰ ਦੇਣ ਵਾਲਾ ਵੀ ਨਾ ਹੋਵੇ। ਉਦਿਆਨ ਪਰਮੰਨਾ, ਮਾਨੋ ਜਿਵੇਂ ਜੰਗਲ ਦੇ ਵਿੱਚ ਘੁੰਮ ਰਿਹਾ ਹੋਵੇ। ਨਾਲ ਹੀ ਸਤਿਗੁਰ ਕਹਿੰਦੇ ਨੇ ਮਿੱਤਰ ਨਾ ਇਠ ਤਨ ਰੂਪਹੀਣ ਕਿਸ ਸਾਕ ਨਾ ਛਿੰਨਾ, ਨਾ ਉਹਦਾ ਕੋਈ ਮਿੱਤਰ ਹੋਵੇ, ਨਾ ਉਹਦੀ ਕੋਈ ਸੁੰਦਰਤਾ ਹੋਵੇ, ਨਾ ਹੀ ਉਹਦਾ ਕੋਈ ਸਾਕ ਸੰਬੰਧੀ ਹੋਵੇ। ਪਰ ਕਹਿਣ ਲੱਗੇ ਸਤਿਗੁਰੂ ਜੇ ਉਹ ਮਾਲਕ ਦੇ ਨਾਲ ਜੁੜਿਆ ਹੈ ਤੇ ਫਿਰ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜੇ ਉਹਦਾ ਮਨ ਪਰਮੇਸ਼ਰ ਦੀ ਯਾਦ ਦੇ ਨਾਲ ਭਿੱਜਿਆ ਹੋਇਆ ਹੈ ਨਾ, ਨਾਮ ਰਸ ਦੇ ਵਿੱਚ ਜੁੜਿਆ ਹੋਇਆ ਹੈ, ਤੇ ਸਤਿਗੁਰ ਕਹਿਣ ਲੱਗੇ ਉਹ ਤੇ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਐਡੀ ਕੁ ਵੱਡੀ ਨਾਮ ਦੇ ਵਿੱਚ ਸੁਰਤ ਜੋੜਨ ਵਾਲੇ ਮਨੁੱਖ ਨੂੰ ਤਰਜੀਹ ਦੇ ਦਿੱਤੀ, ਹੋਵੇ ਕੁਝ ਵੀ ਨਾ, ਪਰ ਫਿਰ ਵੀ ਰਾਜਾ ਸਗਲੀ ਸ੍ਰਿਸ਼ਟ ਕਾ, ਕੋਈ ਇੱਕ ਅੱਧੇ ਰਾਜ ਦਾ ਨਹੀਂ, ਸਾਰੀ ਸ੍ਰਿਸ਼ਟੀ ਦਾ ਸਤਿਗੁਰ ਕਹਿਣ ਲੱਗੇ ਉਹ ਰਾਜਾ ਹੈ। ਪਰ ਇਹ ਤਾਂਘ ਜਿਹੜੀ ਆ ਨਾ, ਉਹ ਪੈਦਾ ਕਰਨੀ ਪਏਗੀ। ਪ੍ਰੇਮ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਮਨ ਦੇ ਅੰਦਰੋਂ ਤਾਂਘ ਆਵੇ, ਜਿਹਨੂੰ ਸਤਿਗੁਰੂ ਅੱਜ ਦੇ ਮੁਬਾਰਕ ਬਚਨ ਦੀ ਪਹਿਲੀ ਤੁਕ ਵਿੱਚ ਕਹਿੰਦੇ ਨੇ, ਅਸਣ ਪ੍ਰੇਮ ਉਮਾਹੜਾ, ਪ੍ਰੇਮ ਦਾ ਉਛਾਲਾ ਪੈਦਾ ਹੋਵੇ। ਤੇ ਸਤਿਗੁਰ ਮਹਾਰਾਜ ਸੂਹੀ ਰਾਗ ਵਿੱਚ ਕਹਿੰਦੇ ਨੇ, ਉਮਕਿਓ ਹਿਓ ਮਿਲਣ ਪ੍ਰਭ ਤਾਈ, ਖੋਜਤ ਚਰਿਓ ਦੇਖਿਓ ਪ੍ਰਹਿ ਜਾਈ। ਮਨ ਦੇ ਵਿੱਚ ਉਛਾਲਾ ਪੈਦਾ ਹੋਇਆ ਮਿਲਣ ਦੇ ਵਾਸਤੇ, ਤਾਂਘ ਪੈਦਾ ਹੋਈ, ਖੋਜਣ ਵਾਸਤੇ ਤੁਰ ਪਿਆ, ਪਰ ਹੋਇਆ ਕੀ, ਉਹ ਪਰਮਾਤਮਾ ਮਿਲਿਆ ਨਹੀਂ। ਖੋਜਤ ਫਿਰਿਓ ਦੇਖਿਓ ਪ੍ਰਹਿ ਜਾਈ, ਭਰਮ ਭਰਮ ਆਇਓ ਤੋ ਨਦਰ ਨਾ ਪਾਈ। ਉਹ ਪਰਮਾਤਮਾ ਨਜ਼ਰ ਨਾ ਆਇਆ। ਭਾਵੇਂ ਕਿ ਮੈਂ ਆਪਣੀ ਸੇਜਾ ਰੂਪੀ ਹਿਰਦੇ ਰੂਪੀ ਸੇਜ ਵਿਛਾ ਦਿੱਤੀ, ਪਰ ਭਟਕਣਾ ਬਣੀ ਰਹੀ। ਉਹਦਾ ਕਾਰਨ ਕੀ ਸੀ? ਸਤਿਗੁਰ ਮਹਾਰਾਜ ਕੀ ਕਹਿੰਦੇ ਨੇ, ਉਮਕਿਓ ਹਿਓ ਮਿਲਣ ਪ੍ਰਭ ਤਾਈ, ਖੋਜਤ ਚਰਿਓ ਦੇਖਿਓ ਪ੍ਰਹਿ ਜਾਈ। ਤੇ ਫਿਰ ਹਾਲਾਤ ਕੀ ਬਣੀ? ਸੇਜਾ ਏਕ ਵਿਸ਼ੀ ਧਨ ਕੰਤਾ, ਧਨ ਸੁੱਤੀ ਪਿਰ ਸਦ ਜਗੰਤਾ, ਪੀਓ ਮਦਰੋ ਧਨ ਮਤਵੰਤਾ, ਧਨ ਜਾਗੇ ਜੇ ਪਿਰ ਬੋਲੰਤਾ। ਕਾਰਨ ਕੀ ਸੀ ਵੀ ਮਿਲਿਆ ਕਿਉਂ ਨਹੀਂ ਮਾਲਕ ਖੋਜਣ ਦੇ ਬਾਵਜੂਦ? ਕਿ ਇੱਕੋ ਹਿਰਦੇ ਸੇਜ ਦੇ ਵਿੱਚ ਪਰਮਾਤਮਾ ਵੀ ਹੈ, ਪਰ ਇਹ ਜੀਵ ਜਿਹੜਾ ਹੈ ਨਾ, ਦੁਨੀਆ ਦੇ ਵਿਸ਼ੇ ਵਿਕਾਰਾਂ ਦੇ ਵਿੱਚ ਸੁੱਤਾ ਪਿਆ ਹੈ। ਸੁੱਤਾ ਹੋਣ ਦੇ ਕਾਰਨ ਇਹਦਾ ਮਲਾਪ ਜਿਹੜਾ ਸੀ ਉਹ ਪਰਮੇਸ਼ਰ ਦੇ ਨਾਲ ਨਹੀਂ ਹੋਇਆ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਇਸ ਮਲਾਪ ਦੇ ਵਾਸਤੇ ਪਹਿਲੀ ਗੱਲ ਤੈਨੂੰ ਆਪਣੇ ਮਨ ਦਾ ਹਉਮੈ, ਆਪਣੇ ਮਨ ਦੀ ਹੰਕਾਰ ਜਿਹੜਾ ਹੈ ਉਹ ਛੱਡਣਾ ਪਏਗਾ। ਜਦੋਂ ਤੇਰੇ ਮਨ ਵਿੱਚ ਤਾਂਘ ਪੈਦਾ ਹੋਈ, ਫਿਰ ਤੂੰ ਮੂਲ ਦੇ ਨਾਲ ਜੁੜ ਜਾਵੇਂਗਾ।